ਭਰਾਵੋ, 2 ਜਨਵਰੀ 2025 ਦਾ ਦਿਨ ਆ। ਕਿਹੜੇ ਭਰਾ ਮੇਰੇ ਨਾਲ ਜੁੜੇ ਰਹਿੰਦੇ ਆ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣੇ ਆ। ਤੁਹਾਨੂੰ ਪਤਾ ਹੀ ਆ ਭਰਾਵੋ, ਵੜੈਚ ਟਰੈਕਟਰ ਵਾਲੇ ਰੂਟੀਨ 'ਚ ਹੀ ਟਰੈਕਟਰ ਸੇਲ ਕਰਦੇ ਆ। ਕੱਲ ਵੀ ਤਿੰਨ ਕੁ ਟਰੈਕਟਰ ਸੇਲ ਕਰੇ ਆ, ਅੱਜ ਵੀ ਦੋ ਟਰੈਕਟਰ ਸੇਲ ਕਰੇ ਆ। 2 ਜਨਵਰੀ ਆ ਅੱਜ। ਸੰਦੀਪ, ਗੋਤ ਕੀ ਤੁਹਾਡਾ? ਸੰਦੀਪ ਸਿੰਘ ਮਾਨ ਤੇ ਇੱਧਰ ਜਗਸੀਰ ਸਿੰਘ, ਜਗਸੀਰ ਸਿੰਘ ਨਾ ਤੇਰਾ? ਜਗਸੀਰ ਸਿੰਘ ਤੇ ਇੱਧਰ ਬਾਈ ਕੁਲਵਿੰਦਰ ਸਿੰਘ ਮਾਨ ਤੇ ਮਲਕੀਤ, ਤੁਹਾਡਾ ਗੋਤ ਕੀ ਆ? ਮਾਨ ਹੀ ਆ ਸਾਰ ਕੇ ਪਿੰਡ ਮਾਨ ਹੀ ਆ ਸਾਰਿਆਂ ਦਾ। ਮੈਂ ਨਾ ਬਾਈ ਮਲਕੀਤ ਸਿੰਘ ਮਾਨ, ਪਿੰਡ ਕੱਲੋ, ਪਿੰਡ ਕੱਲੋ ਚ ਇਹ ਟਰੈਕਟਰ ਦਿੱਤਾ ਗਿਆ ਭਰਾਵੋ, ਸਪੈਸ਼ਲ ਐਡੀਸ਼ਨ ਇਹ ਟਰੈਕਟਰ ਦਿੱਤਾ। ਬਾਈਆਂ ਨੂੰ ਜਰੂਰ ਵਧਾਈਆਂ ਦਿਓ। ਬਾਈ ਵਰਗੇ ਮੰਗਲ ਵਾਲੇ ਕਹਿੰਦੇ ਪਿੰਡ ਚੱਲਿਆ, ਛੋਟੇ ਭਰਾ ਆ ਗਏ ਸਾਡੇ, ਵਪਾਰੀ ਭਰਾ ਆ ਗਏ। ਬਾਈ ਨਾਲ ਗੱਲ ਕਰਵਾਈ, ਬਾਈ ਦਾ ਨਾਂ ਭੁੱਲ ਗਿਆ ਮੈਂ। ਬਾਈ ਮੇਜਰ ਕੱਲੋ ਵਾਲੇ ਬਹੁਤ ਮਸ਼ਹੂਰ ਵਪਾਰੀ ਨੇ। ਬਾਈ ਮੰਗਲ ਵਰਗੇ ਬਹੁਤ ਹੀ ਵਧੀਆ ਬੰਦੇ ਆ, ਸਾਡੇ ਵਪਾਰੀ ਭਰਾ ਆ ਗਏ, ਉਹਨਾਂ ਦੇ ਪਿੰਡ ਇਹ ਟਰੈਕਟਰ ਚੱਲਿਆ ਗਾ। ਜਰੂਰ ਬਾਈਆਂ ਨੂੰ ਵਧਾਈਆਂ ਦਿਓ। ਬਾਈ ਨਾਲ ਮੇਰੀ ਗੱਲ ਹੋ ਕੇ ਹਟੀ ਹੈ ਮੇਜਰ ਨਾਲ ਤਾਂ ਹੁਣੀ, ਕਿਉਂ ਖੁਸ਼ੀ ਹੁੰਦੀ ਹੈ ਭਰਾਵੋ, ਇੱਕ ਦੂਜੇ ਦੇ ਏਰੀਏ 'ਚ ਵਪਾਰ ਕਰਦੇ ਆ, ਅਸੀਂ ਲੋਕਲ ਆ, ਸਾਡੇ ਏਰੀਏ ਦੇ ਬਹੁਤ ਵਧੀਆ ਬੰਦੇ ਆ, ਉਹਨਾਂ ਨੂੰ ਵੀ ਵਧਾਈਆਂ ਦਿਓ। ਤੇ 3630 ਸਪੈਸ਼ਲ ਐਡੀਸ਼ਨ ਦਿੱਤਾ ਭਰਾਵੋ ਇਹਨਾਂ ਨੂੰ, ਮਾਨ ਸਾਹਿਬ ਵਰਗਿਆਂ ਨੂੰ ਆਹ 2000। ਵਧਾਈਆਂ ਬਾਈ, ਤੁਹਾਨੂੰ ਵਧਾਈਆਂ ਬਹੁਤ ਬਹੁਤ। ਮਲਕੀਤ ਸਿੰਘ, ਬਹੁਤ ਬਹੁਤ ਵਧਾਈਆਂ ਹੋਣ। ਛੋਟੇ, ਤੈਨੂੰ ਵੀ ਵਧਾਈਆਂ ਸਾਡੀ ਟੀਮ ਵੱਲੋਂ, ਵੜੈਚ ਟਰੈਕਟਰ ਦੀ ਵੱਲੋਂ, ਠੀਕ ਆ। ਤੇ ਤੈਨੂੰ ਵੀ ਬਾਈ, ਹਾਂ, ਬਹੁਤ ਬਹੁਤ ਵਧਾਈਆਂ ਮਾਨ ਸਾਹਿਬ। ਇਹਦਾ ਬੰਦਾ ਲਿਆ ਕੇ ਖੁਸ਼ ਸੀਗਾ, ਥੋੜਾ ਜਿਹਾ ਹੋਰ ਵੀ ਕਰਦਾ ਸੀ ਕੁਲਵਿੰਦਰ, ਪੈਸੇ ਲਾ ਕੇ ਘੱਟ ਰਾਜੀ ਸੀਗਾ। ਆਹ ਟਰੈਕਟਰ ਦਿੱਤਾ ਗਿਆ ਇਹਨਾਂ ਨੂੰ, ਬਾਈਆਂ ਨੂੰ ਫੁਲਕਾਰੀ ਫੁਲਕੂਰੀ ਪਾ ਕੇ ਫੜੀ। ਕਿਉਂ ਭਰਾਵੋ, ਸੋਹਣਾ ਲੱਗਦੀ ਹੈ ਚੀਜ਼ ਆ, ਖੁਸ਼ ਹੁੰਦਾ ਗਾ। ਕਿਉਂ ਇੰਨੇ ਪੈਸੇ ਲਾ ਕੇ ਕੋਈ ਬੰਦਾ ਘਰੇ ਆਪਦੇ ਚੀਜ਼ ਲੈ ਕੇ ਆਂਦਾ, ਹਰੇਕ ਬੰਦੇ ਨੂੰ ਖੁਸ਼ੀ ਹੁੰਦੀ ਆ। ਆ ਮਤਲਬ ਵੀ 8-10 ਲੱਖ ਰੁਪਏ ਵਾਲਾ ਸੰਦ ਲੈ ਕੇ ਆਂਦਾ, ਅਗਲੇ ਨੂੰ ਸੋਹਣਾ ਲੱਗੇ ਯਾਰ, ਵਧੀਆ ਵਧੀਆ ਘੈਂਟ ਟਰੈਕਟਰ ਬਣਾ ਕੇ ਦਿੰਨੇ ਆ। ਸਾਡੀ ਟੀਮ ਆ ਦੇਖੋ ਜੀ, ਸੇਵ ਕਰਕੇ ਮਾਰੀ ਕੈਮਰਾ ਸੇਵ ਕਰਕੇ ਲੱਗੀ ਰਹਿੰਦੇ ਆ। ਆ ਜਵਾਕ ਇਹਦੇ ਮਿਹਨਤ ਕਰਦੇ ਆ ਭਰਾਵੋ, ਮਿਹਨਤ ਕਰਦੇ ਆ ਤੇ 24 ਘੰਟੇ ਸਾਡੀ ਟੀਮ ਲੱਗੀ ਰਹਿੰਦੀ ਆ। ਆਹ ਦੇਖੋ ਉੱਤੇ ਡੈਕ ਵਗੈਰਾ, ਬਹੁਤ ਵਧੀਆ ਟਰੈਕਟਰ ਆ ਭਰਾਵੋ। ਕਿਸੇ ਭਰਾ ਨੇ ਇਹੋ ਜਿਹੇ ਟਰੈਕਟਰ ਮੋਡੀਫਾਈ ਕਰੇ ਹੋਏ ਲੈਣੇ ਹੋਣ ਤਾਂ ਸਾਡੇ ਵੜੈਚ ਟਰੈਕਟਰ ਨਾਲ ਸੰਪਰਕ ਕਰ ਲਿਓ। ਕਿਵੇਂ ਲੱਗਿਆ ਮਲਕੀਤ ਸਿੰਘ ਸਾਡੇ ਕੋਲੇ ਆ ਕੇ? ਖੁਸ਼ ਹੋ ਪੂਰੇ? ਕਿਵੇਂ ਲੱਗਿਆ ਤੁਹਾਨੂੰ ਸਾਡੇ ਕੋਲੇ ਆ ਕੇ?
ਵਧੀਆ ਜੀ, ਵਧੀਆ।
ਅੱਛਾ, ਕੋਈ ਡੀਲ ਸਾਡੀ ਵਧੀਆ ਲੱਗੀ ਤੁਹਾਨੂੰ?
ਵਧੀਆ ਲੱਗੀ ਜੀ।
ਖੁਸ਼ ਹੋ ਤੁਸੀਂ? ਹੈ ਸੰਦੀਪ, ਠੀਕ ਖੁਸ਼ ਹੋ? ਹੈਨਾ? ਵਧੀਆ, ਖੁਸ਼ ਕਰਕੇ ਹੀ ਤੋਰਦੇ ਆ ਬਾਈ ਮਲਕੀਤ ਸਿੰਘ, ਹਨਾ? ਕਿਉਂ ਫੇਰ ਹੀ ਗਾਹਕ ਜੁੜਦਾ ਨਾ, ਦੋ ਭਰਾ ਫੇਰ ਹੀ ਜੁੜਦੇ ਆ। ਮਲਕੀਤ ਬਾਈ ਨੇ ਸਾਡਾ ਸੰਨ 'ਚ ਪੈ ਕੇ ਸੌਦਾ ਕਰਾਤਾ ਹੈ, ਧੰਨਵਾਦ ਮਲਕੀਤ ਬਾਈ ਦਾ ਵੀ, ਹਨਾ। ਵਿੱਚ ਕਿਉਂ ਇਹੋ ਜਿਹੇ ਬਹੁਤ ਵਧੀਆ ਬੰਦੇ ਵੀ ਆਉਂਦੇ ਆ। ਬਾਈ ਨੇ ਕੋਈ ਕਮਿਸ਼ਨ ਨਹੀਂ ਲਿਆ, ਕੁਛ ਨਹੀਂ ਲਿਆ ਗਾ, ਵਧੀਆ ਸਹਿਯੋਗ ਹੀ ਦਿੱਤਾ, ਜਾਇਜ਼ ਗੱਲ ਕਰੀ ਆ। ਨਾ ਤਾਂ ਉਹਨਾਂ ਦੇ ਹੱਕ ਦੀ ਗੱਲ ਕਰੀ ਆ, ਨਾ ਮੇਰੇ ਹੱਕ ਦੀ ਗੱਲ ਕਰੀ ਆ। ਚੱਲ ਉਹਨਾਂ ਪਿੰਡ ਦੇ ਥੋੜੀ ਜਿਹੀ ਉਹਨਾਂ 'ਚ ਕਰੀ ਆ ਹੈ, ਚੱਲ ਇੰਨੀ ਕੁ ਕਰਨ ਦਾ ਹੱਕ ਵੀ ਬਣਦਾ ਜਦੋਂ ਬੰਦਾ ਨਾਲ ਆਇਆ ਹੋਵੇ ਨਾ। ਜਰੂਰ ਭਰਾਵੋ, ਤੁਸੀਂ ਵੀ ਵੜੈਚ ਟਰੈਕਟਰ ਕਿਤੇ ਇਹੋ ਜਿਹੇ ਨਵੇਂ ਨਵੇਂ ਟਰੈਕਟਰ ਖਰੀਦਣ ਲਈ ਵੜੈਚ ਟਰੈਕਟਰ ਨਾਲ ਸੰਪਰਕ ਕਰੋ, ਵੜੈਚ ਟਰੈਕਟਰ ਦੀ ਟੀਮ ਨਾਲ ਸੰਪਰਕ ਕਰੋ। ਮੈਂ ਤੁਹਾਡਾ ਆਪਣਾ ਕੁਲਵਿੰਦਰ ਸਿੰਘ ਵੜੈਚ ਵਕੀਲ ਵੀਡੀਓ ਬਣਾ ਰਿਹਾ ਹੈਗਾ। ਤੁਹਾਨੂੰ ਸਾਰੇ ਭਰਾਵਾਂ ਨੂੰ ਨੰਬਰ ਵਗੈਰਾ ਦਿੱਤੀ ਹੋਏ ਆ, ਉੱਤੇ ਮੈਂਸ਼ਨ ਕਰੀ ਹੋਏ ਆ। ਤੇ ਇਸ ਕਰਕੇ ਭਰਾਵੋ, ਕਿਹੜੇ ਕਿਹੜੇ ਭਰਾਵਾਂ ਨੇ ਇਹੋ ਜਿਹੇ ਟਰੈਕਟਰ ਲੈਣੇ ਆ ਤਾਂ ਜਰੂਰ ਵੜੈਚ ਟਰੈਕਟਰ ਦੀ ਟੀਮ ਨਾਲ ਸੰਪਰਕ ਕਰੋ। ਸਾਡਾ ਪਿੰਡ ਭਾਈ ਬਖਤੌਰ ਆ, ਡਿਸਟ੍ਰਿਕਟ ਬਠਿੰਡਾ, ਤੇ ਕਿਹੜਾ ਇਹ ਮੌੜ ਮੰਡੀ ਵਾਲਾ ਸ਼ੋਰੂਮ ਆ, ਤਿਆਰ ਹੋ ਰਿਹਾ ਹਜੇ, ਪੇਂਟ ਵਗੈਰਾ ਦਾ ਕੰਮ ਹਜੇ ਚੱਲੂਗਾ, ਇਹ ਕੋਈ ਥੋੜੀ ਸਰਦੀ ਸੀਗੀ। ਤੇ ਮੌੜ ਮੰਡੀ ਡਿਸਟ੍ਰਿਕਟ ਬਠਿੰਡਾ, ਡਿਸਟ੍ਰਿਕਟ ਬਠਿੰਡਾ ਜਾਂ ਮਾਨਸਾ ਇੱਥੋਂ 20 ਕਿਲੋਮੀਟਰ ਆ ਤੇ ਬਠਿੰਡਾ ਇੱਥੋਂ 40 ਕਿਲੋਮੀਟਰ ਆ। ਉੱਥੇ ਸੈਂਟਰ 'ਚ ਮੌੜ ਮੰਡੀ ਪੈ ਜਾਂਦੀ ਹੈ ਤੇ ਆਪਣਾ ਪਿੰਡ ਭਾਈ ਬਖਤੌਰ ਆ। ਹਰੇਕ ਪ੍ਰਕਾਰ ਦੇ ਟਰੈਕਟਰ ਉੱਥੋਂ ਜਲਦੀ ਤੋਂ ਜਲਦੀ ਖਰੀਦੋ ਤੇ ਸਾਡੇ ਨਾਲ ਸੰਪਰਕ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।